ਤੇ ਦੋਸਤੋ, ਤੁਸੀਂ ਉਹ ਕਹਾਵਤ ਬਾਰੇ ਤਾਂ ਸੁਣਿਆ ਹੀ ਹੋਊਗਾ, ਮਿਹਨਤ ਕਰਨ ਵਾਲਿਆਂ ਲਈ ਕੋਈ ਕੰਮ ਛੋਟਾ ਜਾਂ ਵੱਡਾ ਨਹੀਂ ਹੁੰਦਾ। ਤੇ ਆਓ ਇਸੇ ਕਹਾਵਤ ਦੀ ਇੱਕ ਮਿਸਾਲ ਮਿਸਟਰ ਐਂਡ ਮਿਸਿਸ ਸ਼ਰਮਾ ਤੋਂ ਤੁਹਾਨੂੰ ਅੱਜ ਮਿਲਾਉਂਦੇ ਹਾਂ, ਜਿਨ੍ਹਾਂ ਨੇ ਆਪਣਾ ਟੀਚਿੰਗ ਪ੍ਰੋਫੈਸ਼ਨ ਛੱਡ ਕੇ ਆਪਣੇ ਸ਼ੌਂਕ ਨੂੰ ਹੀ ਆਪਣਾ ਪ੍ਰੋਫੈਸ਼ਨ ਬਣਾਇਆ। ਮਿਸਿਸ ਸ਼ਰਮਾ ਤੋਂ ਤੁਹਾਨੂੰ ਅੱਜ ਮਿਲਾਉਂਦੇ ਹਾਂ, ਜਿਨ੍ਹਾਂ ਨੇ ਆਪਣਾ ਟੀਚਿੰਗ ਪ੍ਰੋਫੈਸ਼ਨ ਛੱਡ ਕੇ ਆਪਣੇ ਸ਼ੌਂਕ ਨੂੰ ਹੀ ਆਪਣਾ ਪ੍ਰੋਫੈਸ਼ਨ ਬਣਾਇਆ। ਤੇ ਉਹਨਾਂ ਤੋਂ ਆਪਾਂ ਜਾਣਨਾ ਚਾਹਾਂਗੇ ਕਿ ਕਿਉਂ ਆਪਣੇ ਘਰ ਦੀ ਦੀਵਾਰ ਨੂੰ ਸੰਭਾਲਣ ਲਈ ਦੋਨੇ ਵਾਈਫ ਐਂਡ ਹਸਬੈਂਡ ਅੱਜ ਇੱਥੇ ਮੌਜੂਦ ਨੇ ਸਾਡੇ ਨਾਲ, ਤਾਂ ਉਹ ਇਹਨਾਂ ਤੋਂ ਜਾਣਦੇ ਹਾਂ ਕਿ ਕਿਉਂ ਇਹਨਾਂ ਨੇ ਪ੍ਰੋਫੈਸ਼ਨ ਨੂੰ ਅਪਣਾ ਲਿਆ। ਹਾਂਜੀ ਮੈਮ, ਕਿਵੇਂ ਹੋ?
ठीक है।
ਸਭ ਠੀਕ ਹੈ?
हाँ जी, आप कैसे ਹੋ?
ਬਸ ਬੜੀਆ। ਤੇ ਅਸੀਂ ਤੁਹਾਡੇ ਤੋਂ ਬਸ ਇਹ ਜਾਣਨਾ ਚਾਹੁੰਦੇ ਹਾਂ ਵੀ ਕਿਉਂ ਤੁਸੀਂ ਆਪਣੀ ਟੀਚਿੰਗ ਲਾਈਨ ਨੂੰ ਛੱਡ ਕੇ ਇਹ ਪ੍ਰੋਫੈਸ਼ਨ ਅਪਣਾਇਆ, ਕੀ ਕਾਰਨ ਸੀ ਇਹਦੇ ਪਿੱਛੇ?
ਇਹਦੇ ਪਿੱਛੇ ਕਾਰਨ ਮੇਰੇ ਹਸਬੈਂਡ ਦੀ ਜੋਬ ਕਰਦੇ ਸੀ, ਉਹਨਾਂ ਨੇ ਜੋਬ ਛੱਡੀ ਤੇ ਫਿਰ ਅਸੀਂ ਸੋਚਿਆ ਵੀ ਅਸੀਂ ਕੁਝ ਕਰਨਾ, ਆਪਣਾ ਕਰਨਾ, ਤਾਂ ਅਸੀਂ ਬਸ ਇਹਨੂੰ ਖਾਣੇ ਦੇ ਕੰਮ ਨੂੰ ਹੀ ਆਪਣਾ ਅਪਣਾਇਆ।
ਤੇ ਹਾਂਜੀ ਸਰ, ਸਰ ਤੁਹਾਡਾ ਕੀ ਖਿਆਲ ਹੈ ਇਸ ਬਾਰੇ?
ਦੇਖੋ ਜੀ, ਖਿਆਲ ਮੇਰਾ ਇਹੀ ਹੈ ਕਿ ਜੋ ਖਾਣਾ ਅਸੀਂ ਅਸੀਂ ਆਪਣੇ ਹਿਸਾਬ ਨਾਲ ਤਿਆਰ ਕਰਦੇ ਹਾਂ, ਵੀ ਕੋਸ਼ਿਸ਼ ਕਰੀਦੀ ਹੈ ਕਿ ਬਿਲਕੁਲ ਹਾਈਜੈਨਿਕ ਹੋਵੇ, ਤਾਂ ਕਿ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਹੋਵੇ ਔਰ ਬੰਦਾ ਬਾਰ-ਬਾਰ ਆਵੇ ਖਾਣ ਵਾਸਤੇ। ਸਾਡਾ ਮੇਨ ਮੋਟੋ ਹੀ ਇਹੀ ਹੈ ਕਿ ਅੱਛਾ ਖਾਣਾ, ਘਰ ਦਾ ਖਾਣਾ ਔਰ ਸਾਫ਼ ਸੁਥਰਾ ਖਾਣਾ, ਜੋ ਅਸੀਂ ਖਾ ਸਕਦੇ ਹਾਂ ਉਹ ਖਾਣਾ ਅਸੀਂ ਲੋਕਾਂ ਨੂੰ ਖਵਾਉਂਦੇ ਹਾਂ, ਤਾਂ ਕਿ ਉਹਨਾਂ ਨੂੰ ਵੀ ਇੱਕ ਵਾਰ ਟੇਸਟ ਪਤਾ ਲੱਗੇ। ਠੀਕ ਹੈ, ਮਿਹਨਤ ਜ਼ਰੂਰ ਹੈ ਕੰਮ ਦੇ ਵਿੱਚ, ਪਰ ਅਸੀਂ ਸੋਚਿਆ ਹੋਇਆ ਸੀ, ਧਾਰਿਆ ਹੋਇਆ ਸੀ ਦੋਨਾਂ ਨੇ ਇਹੀ ਕੰਮ ਕਰਨਾ ਔਰ ਅੱਜ ਕਰ ਰਹੇ ਹਾਂ ਔਰ ਸਾਨੂੰ ਅੱਛਾ ਮਹਿਸੂਸ ਹੁੰਦਾ। ਲੋਕ ਜਦੋਂ ਆ ਕੇ ਕਹਿੰਦੇ ਆ ਕਿ ਤੁਹਾਡਾ ਖਾਣਾ ਬਹੁਤ ਸਵਾਦ ਹੈ, ਅੱਛਾ ਹੈ, ਕਾਫੀ ਦੂਰੋਂ ਦੂਰੋਂ ਲੋਕ ਆਉਂਦੇ ਆ ਸਾਡੇ ਕੋਲ।
ਰੇਟ ਵੀ ਹਮਾਰੇ ਰੀਜ਼ਨ
ਰੇਟ ਬੜੇ ਆਲਰੇਡੀ ਜਾਇਜ਼ ਰੱਖੇ ਹੋਏ ਨੇ। ਚਾਲੀ ਰੁਪਏ ਦੀ ਹਾਫ ਪਲੇਟ ਹੈ ਔਰ ਸੱਤਰ ਰੁਪਏ ਦੀ ਫੁੱਲ ਪਲੇਟ ਹੈ। ਚਾਲੀ ਰੁਪਏ ਦੇ ਵਿੱਚ ਹੀ ਬੰਦਾ ਰੱਜ ਜਾਂਦਾ, ਇੱਕ ਬੰਦਾ ਸਿੰਗਲ ਪਰਸਨ।
ਔਰ ਦਸ ਰੁਪਏ ਦੀ ਲੱਸੀ ਦਾ ਗਲਾਸ ਹੈ।
ਦਸ ਰੁਪਏ ਦੀ ਲੱਸੀ ਦਾ ਗਲਾਸ ਹੈ, ਜਿਹੜੀ ਮਸਾਲੇ ਵਾਲੀ ਲੱਸੀ ਹੈ।
और थाली है हमारे पास, थाली में हम दो सब्जियां देते हैं ਔਰ ਸੈਲਡ ਔਰ ਨਾਲ ਚਾਰ ਰੋਟੀਆਂ ਦਿੰਦੇ ਹਾਂ ਜੀ।
ਜੀ।
ਅੱਸੀ ਰੁਪਏ ਪਲੇਟ ਹੈ, ਨਾਲ ਲੱਸੀ ਦਾ ਗਲਾਸ ਦਸ ਰੁਪਏ। ਬਹੁਤ ਹੀ ਸਸਤਾ ਅਤੇ ਕਿਫਾਇਤੀ ਅਤੇ ਸਾਫ ਸੁਥਰਾ ਖਾਣਾ ਅਸੀਂ ਲੋਕਾਂ ਨੂੰ ਦੇ ਰਹੇ ਹਾਂ, ਪ੍ਰੋਵਾਈਡ ਕਰ ਰਹੇ ਹਾਂ।
ਪ੍ਰੋਵਾਈਡ ਕਰ।
ਇਹ ਦੋ ਲਾਈਨਾਂ ਬੋਲ
ਆਓ ਜਾਣਦੇ ਹਾਂ ਕਸਟਮਰ ਤੋਂ ਇਹਨਾਂ ਬਾਰੇ ਕਿ ਕੀ ਉਹਨਾਂ ਦੇ ਰਿਵਿਊਜ਼ ਨੇ ਇਹਨਾਂ ਦੇ ਖਾਣੇ ਨੂੰ ਲੈ ਕੇ।
ਹਾਂਜੀ, ਨਮਸਕਾਰ ਜੀ।
ਕਿੱਦਾਂ ਦਾ ਲੱਗਦਾ ਸਰ ਤੁਹਾਨੂੰ ਖਾਣਾ ਇੱਥੇ ਦਾ?
ਮੈਂ ਓਕੇ ਰਿਪੋਰਟ ਹੈ ਜੀ, ਵਧੀਆ ਹੁੰਦਾ ਜੀ, ਟੇਸਟੀ, ਘਰ ਵਰਗਾ ਖਾਣਾ ਹੁੰਦਾ ਜੀ। ਸਰ ਡੇਲੀ ਇੱਥੋਂ ਹੀ ਮੰਗਾਉਂਦੇ ਮੰਗਾਉਂਦੇ ਆ ਸਰ, ਸਾਰੇ ਇੱਥੋਂ ਹੀ ਜਾਂਦਾ ਖਾਣਾ ਸਾਡਾ।
ਸਾਰੇ ਇੱਥੇ ਜਾਂਦੇ ਆ?
ਹਾਂਜੀ।
ਇਹਨਾਂ ਦੇ ਆਫਿਸ ਤੋਂ ਸਾਰੇ ਸਟਾਫ
ਤੇ
ਸਾਰੇ ਇੱਧਰ ਹੀ ਮੰਗਾਉਂਦੇ ਆ।
ਤੇ ਦੇਖੋ, ਸਾਰੇ ਵੱਡੇ ਤੋਂ ਵੱਡੇ ਲੋਕੀ ਵੀ ਇੱਥੇ ਆਉਂਦੇ ਨੇ ਖਾਣਾ ਖਾਣ। ਘਰ ਦਾ ਬਣਿਆ ਖਾਣਾ ਕਿਹਨੂੰ ਨਹੀਂ ਪਸੰਦ ਆਉਂਦਾ? ਤੇ ਰੇਟ ਵੀ ਬਹੁਤ ਜੈਨੂਇਨ ਨੇ ਇੱਥੇ ਦੇ।
ਹੈਲੋ।
ਰੇਟ ਸਹੀ ਹੈ ਸਰ ਇੱਥੇ?
ਹਾਂਜੀ, ਰੇਟ ਜੈਨੂਅਨ ਹੈ ਜੀ, ਬਹੁਤ ਸਸਤਾ ਸਸਤਾ ਕਿਤੇ ਨਹੀਂ ਮਿਲ ਮਿਲਣਾ ਨਹੀਂ ਹੈਗਾ।
ਤੇ ਦੋਸਤੋ, ਤੁਹਾਨੂੰ ਇੰਨੇ ਸਸਤੇ ਦੇ ਵਿੱਚ ਸਿਰਫ ਚਾਲੀ ਰੁਪਏ ਦੇ ਵਿੱਚ ਹਾਫ ਪਲੇਟ ਲੁਧਿਆਣੇ 'ਚ ਕਿਸੇ ਸ਼ਹਿਰ ਵਿੱਚ ਕਿਸੇ ਸ਼ਹਿਰ 'ਚ ਨਹੀਂ ਮਿਲਣਾ ਪੂਰੇ ਪੰਜਾਬ ਦੇ ਵਿੱਚ। ਤੇ ਇਹ ਹੈਗੇ ਨੇ ਜੀ ਆਪਣੇ ਖਾਲਸਾ ਕਾਲਜ ਵੂਮਨ ਦੇ ਸਾਹਮਣੇ, ਕੁਮਾਰ ਮੰਡੀ, ਔਰਾ ਜਵੈਲਰਸ ਦੇ ਬਿਲਕੁਲ ਸਾਹਮਣੇ ਨੇ।